ਅੱਜ ਦੀ ਵੀਡੀਓ ਵਿੱਚ ਤੁਹਾਨੂੰ ਘੋੜਾ ਨਹੀਂ ਵਿਖਾਉਣਾ, ਮਾੜੀ ਜੀ ਝਾਂਤ ਮਰਵਾਈ ਹੈ। ਬਹੁਤ ਹੀ ਜ਼ਿਆਦਾ ਚੰਗਾ ਘੋੜਾ ਕੱਲ ਫਿਲਮਾਇਆ ਬ੍ਰਹਮਾਸਤਰ, ਤੇ ਇਹਦੇ ਜਿਹੜਾ ਸ਼ਿੰਗਾਰ ਪਾਇਆ ਹੋਇਆ ਹੈ ਨਾ, ਸਾਨੂੰ ਇੱਕ ਭਰਾ ਮਿਲਿਆ ਉੱਥੇ ਤੇ ਬਾਈ ਹੱਥੀਂ ਤਿਆਰ ਕਰਦਾ ਆ ਜਿਹੜਾ ਸਮਾਨ। ਤੁਸੀਂ ਬਾਈ ਤੋਂ ਕਹਿ ਦਿਓ ਵੀ ਜੇਰਬੰਦ ਲੈ ਲਓ, ਤੁਸੀਂ ਘੋੜੀਆਂ ਤੇ ਪਾਉਣ ਵਾਲੀਆਂ ਫੁਲਕਾਰੀਆਂ ਲੈ ਲਓ, ਤੁਸੀਂ ਇਹਦੇ ਤੋਂ ਲਗਾਮਾਂ ਹੱਥੀਂ ਤਿਆਰ ਕੀਤੀਆਂ ਹੋਈਆਂ ਲੈ ਲਓ। ਬਹੁਤ ਹੀ ਵਧੀਆ ਚੀਜ਼ਾਂ ਤਿਆਰ ਕਰਦਾ ਹੈ, ਬਹੁਤ ਬਰੀਕੀ ਦੇ ਵਿੱਚ ਕੰਮ ਕਰਦਾ ਹੈ। ਆਵੇ ਕੱਲੀ ਕੱਲੀ ਚੀਜ਼ ਨਾ, ਜਦੋਂ ਤੁਸੀਂ ਬਾਰਡਰ ਵੇਖੋਗੇ ਨਾ ਚੀਜ਼ਾਂ ਦੀ। ਇੱਕ ਆਵੇ ਅਗਲੇ ਪਾਸੇ ਆ ਗਈ, ਇਹ ਬਾਈ ਨੇ ਸਰਦਵਾਰ ਬਣਾਇਆ ਬਹੁਤ ਚੰਗਾ। ਇਹ ਵੀਰ ਨੇ ਆ ਵੇਖੋ ਵਿੱਚ ਪਿੱਤਲ, ਆ ਵੇਖੋ ਮੱਥੇ ਤੇ ਦਿਲ ਜਿਹਾ ਬਣਾਇਆ ਹੋਇਆ ਪਿੱਤਲ ਦਾ, ਤੇ ਬੜਾ ਸੋਹਣਾ ਸ਼ੌਂਕ ਨਾਲ ਕੰਮ ਕਰਦਾ। ਤੇ ਸਾਈਡਾਂ ਤੇ ਵੀ ਬਾਈ ਨੇ ਆਵੇ ਪੇਚ ਜੇ ਲਾ ਕੇ ਵਿੱਚ ਪਿੱਤਲ ਫਿੱਟ ਕੀਤਾ ਹੋਇਆ, ਤੇ ਇਹ ਸਾਰਾ ਹੀ ਹੱਥ ਦਾ ਕੰਮ ਕੀਤਾ ਹੋਇਆ, ਹੈਂਡ ਵਰਕ ਕੀਤਾ ਹੋਇਆ। ਬਹੁਤ ਵਧੀਆ ਭਰਾ ਨੂੰ 7, 8, 10 ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਆਪਣੇ ਏਰੀਏ ਦਾ ਬੰਦਾ ਹੈ ਅੰਮ੍ਰਿਤਸਰ ਦਾ, ਤੇ ਬੜਾ ਮਿਹਨਤਕਸ਼ ਭਰਾ ਹੈ। ਆਹ ਵੇਖੋ ਹੁਣ ਤੁਸੀਂ ਫੁਲਕਾਰੀ ਕਿੰਨੀ ਬਰੀਕੀ ਦੇ ਵਿੱਚ ਵੀਰ ਨੇ ਹੱਥੀਂ ਤਿਆਰ ਕੀਤੀ ਹੈ। ਇਦਾਂ ਦਾ ਸਮਾਨ ਆਪਾਂ ਨੂੰ ਵੇਖਣ 'ਚ ਬਹੁਤ ਸੋਹਣਾ ਲੱਗਦਾ ਹੈ, ਮਿਹਨਤ ਜਦੋਂ ਆਪਾਂ ਅੱਗੇ ਰੱਖਦੇ ਹਾਂ ਸੋਹਣੀ ਲੱਗਦੀ ਹੈ, ਪਰ ਇਹਦੇ ਪਿੱਛੇ ਬਰੀਕੀ ਕਿੰਨੀ ਕੰਮ ਕਰਦੀ ਹੈ, ਕਿਹੜਾ ਹੱਥ ਕੰਮ ਕਰਦੇ ਹੈ, ਕਿੰਨਾ ਦਿਮਾਗ ਕੰਮ ਕਰਦਾ ਹੈ, ਉਹ ਤੁਸੀਂ ਭਲੀ ਭਾਂਤੀ ਜਾਣ ਸਕਦੇ ਹੋ। ਇੱਕ ਬੇਨਤੀ ਹੋਰ ਹੈ ਛੋਟੇ ਭਾਈ ਵੱਲੋਂ ਕਿ ਯਾਰ ਇਹੋ ਜਿਹੇ ਜਿਹੜੇ ਮਿਹਨਤਕਸ਼ ਭਰਾ ਹੁੰਦੇ ਆ ਨਾ, ਤੇ ਬੜੀ ਲੋੜ ਹੁੰਦੀ ਹੈ ਇਹਨਾਂ ਨੂੰ, ਜਿੰਨੀ ਕਿ ਵਾਕਈ ਬੜੀ ਲੋੜ ਹੁੰਦੀ ਹੈ ਤੁਹਾਡੀ ਸਪੋਰਟ ਦੀ। ਦੱਬ ਕੇ ਭਰਾ ਨੂੰ ਸਪੋਰਟ ਕਰਿਓ। ਸਮਾਨ ਇਦਾਂ ਦਾ ਲੈਣਾ ਹੈ ਤੇ ਵੀਰ ਦਾ ਨੰਬਰ ਮੈਂ ਵੀਡੀਓ 'ਚ ਦੇਤਾ, ਕਰਿਓ ਸੰਪਰਕ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਆ ਵੀਡੀਓ ਦੇ ਵਿੱਚ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ aamtonkhaas channel ਦੀ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਡੇ ਲਈ ਬੜੀ ਹੀ ਇੰਪੋਰਟੈਂਟ ਜਾਣਕਾਰੀ ਕਹਿਦਾ ਵੀ ਸ਼ੌਂਕ ਰੱਖਣ ਵਾਲੇ ਭਰਾਵਾਂ ਲਈ ਬੜੀ ਚੰਗੀ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਆ। ਆਪਣਾ ਭਰਾ ਹੈ ਬਾਈ ਬਿੰਦਰ, ਤੇ ਬਿੰਦਰ ਵੀਰ ਨਾ ਘੋੜਿਆਂ ਦਾ ਸਮਾਨ ਤਿਆਰ ਕਰਦਾ ਹੈ, ਹਾਰ ਸ਼ਿੰਗਾਰ ਦਾ, ਘਰੇ ਆਪਦੇ ਹੋਮਮੇਡ ਕਹਿ ਦਈਏ ਨੇ ਕੰਮ ਕਰਦਾ ਤੇ ਹੱਥਾਂ ਦਾ ਕੰਮ ਕਰਦਾ, ਆਪਣੇ ਹੈਂਡ ਵਰਕ ਕਰਦਾ ਕਹਿ ਦਈਏ ਵੀ। ਤੇ ਬੜਾ ਬਰੀਕੀਆਂ ਦੇ ਵਿੱਚ ਮੈਨੂੰ ਕੰਮ ਲੱਗਿਆ ਵੀਰ ਦਾ, ਜਮਾ ਮਾਤੜ ਪਰਿਵਾਰ ਚੋਂ ਬਾਈ ਹੈ, ਤੇ ਜਮਾ ਕਹਿ ਦਈਏ ਵੀ ਕੰਮ ਕਰਦੇ ਨੂੰ ਤਾਂ ਬਹੁਤ ਟਾਈਮ ਹੋ ਗਿਆ। ਤੇ ਤੁਸੀਂ ਵੀ ਬੜਾ ਮੈਨੂੰ ਪੁੱਛਦੇ ਹੁੰਦੇ ਹੋ ਫੋਨ ਲਾ ਕੇ ਵੀ ਬਾਈ ਕੋਈ ਚੰਗੀ ਦੁਕਾਨ ਦੱਸ ਜਿੱਥੋਂ ਅਸੀਂ ਲੈਣੀਆਂ ਲਗਾਮਾਂ ਲੈਣੀਆਂ ਜੀ, ਅਸੀਂ ਹਾਰ ਸ਼ਿੰਗਾਰ ਦਾ ਸਮਾਨ ਲੈਣਾ। ਬੜੀ ਵਧੀਆ ਵੀਰ ਦੇ ਕੋਲ ਕਲਾ ਹੈ ਜਿਹਦਾ ਤੁਸੀਂ ਫਾਇਦਾ ਲੈ ਸਕਦੇ ਹੋ, ਤੇ ਬੜੇ ਵਾਜਬ ਰੇਟਾਂ ਦੇ ਬਾਈ ਤੁਹਾਨੂੰ ਜਿੱਦਾਂ ਦਾ ਵੀ ਸਮਾਨ ਕਹੋਗੇ ਉਦਾਂ ਦਾ ਹੀ ਸਮਾਨ ਤਿਆਰ ਕਰਕੇ ਦੇ ਜਾਊਗਾ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਿੰਦਰ ਵੀਰ, ਪਹਿਲਾਂ ਤੇ ਆਪਣਾ ਪਿੰਡ ਤੇ ਨਾਂ ਦੱਸੀਏ ਤੇ ਫਿਰ ਆਪਾਂ ਗੱਲ ਕਰਦੇ ਹਾਂ।
ਭਾਈ ਜੀ ਮੇਰਾ ਨਾਮ ਭਿੰਦਰ ਪਿੰਡ ਦਸ਼ਮੇਸ਼ ਨਗਰ, ਜ਼ਿਲ੍ਹਾ ਅੰਮ੍ਰਿਤਸਰ।
ਜੀ, ਤੇ ਆਪਾਂ ਜਿਹੜਾ ਸਮਾਨ ਤਿਆਰ ਕਰਦੇ ਹਾਂ ਬਾਈ, ਇਹ ਮੰਨ ਲਓ ਕੋਈ ਭਰਾ, ਜਿੱਦਾਂ ਮੈਂ ਭਰਾਵਾਂ ਨੂੰ ਕਿਹਾ ਵੀ ਫੋਨ ਤੇ ਕਵੇ ਵੀ ਮੈਨੂੰ ਇਦਾਂ ਦੀ ਚੀਜ਼ ਚਾਹੀਦੀ ਆ, ਜਾਂ ਤੁਹਾਨੂੰ ਕੋਈ ਫੋਟੋ ਪਾ ਦੇ ਪਾਕਿਸਤਾਨੀ ਜਿੱਦਾਂ ਬੜੇ ਹਾਰ ਸ਼ਿੰਗਾਰ ਦਾ ਕਹਿ ਦਈਏ ਆਪਾਂ ਵੀ ਸੋਹਣਾ ਤਿਆਰ ਹੁੰਦਾ ਸਮਾਨ, ਆਪਾਂ ਉਹੋ ਜਿਹਾ ਸਮਾਨ ਸੇਮ ਕਾਪੀ ਟੂ ਕਾਪੀ ਇੱਧਰ ਤਿਆਰ ਕਰ ਦਾਂਗੇ।
ਹਾਂਜੀ ਭਾਜੀ, ਜਿੱਦਾਂ ਦਾ ਵੀ ਮਤਲਬ ਕੋਈ ਕਵੇ ਉਦਾਂ ਦਾ ਕਾਪੀ ਕਰ ਦਈਦਾ ਸਮਾਨ। ਹਾਂਜੀ।
ਕੀ ਕੀ ਤਿਆਰ ਕਰਕੇ ਦਿੰਦੇ ਹੋ ਜੀ?
ਭਾਈ ਆਪਾਂ ਉੱਨ ਦਾ ਸਮਾਨ, ਲਗਾਮਾਂ, ਯਾਨੀ ਕਿ ਸਰਦਵਾਰ, ਚਮੜੇ ਦਾ ਵੀ ਸਮਾਨ ਜਿੱਦਾਂ ਯਾਨੀ ਕਿ ਹੁੰਦਾ ਸਰਦਵਾਰ, ਉਹ ਤਿਆਰ ਕਰਾ ਦਈਦਾ।
ਜਿੱਦਾਂ ਮੈਂ ਲਗਾਮ ਯਾਰ, ਉੱਦਾਂ ਭਰਾਵਾਂ ਦੇ ਬਹੁਤ ਵਧੀਆ ਵਧੀਆ ਲਗਾਮਾਂ ਸਾਰੇ, ਪਰ ਆਹ ਵੀਰ ਨੇ ਨਾ ਵੇ ਸੱਜਣੋ ਇੱਕ ਹੱਥੀਂ ਕੰਮ ਕੀਤਾ। ਆਹ ਜਿਹੜੀ ਬਰੀਕੀਆਂ ਮੱਥੇ ਤੇ ਆ ਦਿਲ ਜਿਹਾ ਬਣਾਉਣਾ ਜਾਂ ਆਹ ਸਾਈਡਾਂ ਤੇ ਹਨਾ ਪੇਚ ਲਾਉਣੇ ਵਿੱਚ, ਇਹ ਕੀ ਪਿੱਤਲ ਲਾਇਆ ਇਹ?
ਹਾਂਜੀ, ਇਹ ਪਿੱਤਲ ਜੀ।
ਇਹ ਵੀ ਆਪਾਂ ਘਰੇ ਤਿਆਰ ਕੀਤੀ ਹੈ?
ਨਹੀਂ ਜੀ, ਇਹ ਆਪਾਂ ਕਰਵਾ ਕੇ ਦਿੰਦੇ ਤਿਆਰ।
ਕਰਵਾ ਦਿੰਦੇ ਹੋ ਤੁਸੀਂ ਤਿਆਰ, ਆਪਦੇ ਕਾਰੀਗਰ ਹੈ ਤੁਹਾਡੇ ਕੋਲੇ ਹਨਾ?
ਹਾਂਜੀ ਹਾਂਜੀ, ਕਾਰੀਗਰ।
ਤੇ ਜਿਹੜਾ ਆਹ ਉਹਨਾਂ ਦਾ ਆਹ ਕੀ ਚੀਜ਼ ਰੱਖੀ ਹੈ ਜੀ ਆਪਾਂ ਮੰਜੇ ਤੇ, ਇਹ ਕੀ ਹੈ?
ਇਹ ਜੀ ਭਾਜੀ ਫੁਲਕਾਰੀ ਹੁੰਦੀ ਹੈ ਜੀ, ਘੋੜੇ ਦੇ ਉੱਪਰ ਪਾਉਣ ਲਈ, ਯਾਨੀ ਹਾਂਜੀ, ਜਿੱਦਾਂ ਨੱਚਦੀਆਂ ਘੋੜੀਆਂ।
ਫੁਲਕਾਰੀ ਜਿਹੜੀਆਂ ਘੋੜੀਆਂ ਘਾੜੀਆਂ ਨੱਚਦੀਆਂ ਉਹਨਾਂ ਲਈ ਵੀ ਲੰਮੀ, ਹਾਂ, ਜਿੱਡੀ ਵੀ ਆਰਡਰ ਕਰਨ ਓਡੀ ਬਣਾ ਦਿੰਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ, ਮਤਲਬ ਕਿ ਫੁੱਲ ਸਾਈਜ਼ ਦਾ ਮਤਲਬ 4x6 ਦਾ ਵੀ ਮਿਲ ਜਾਂਦਾ, 4x4 ਦਾ ਵੀ ਮਿਲ ਜਾਂਦਾ, ਨੋਰਮਲ ਇਹ 3x2.5 ਦਾ ਸਾਈਜ਼।
ਜੀ ਜੀ ਜੀ। ਤੇ ਆਹ ਕੀ ਚੀਜ਼ ਰੱਖੀ ਆ ਬਿੰਦਰ ਵੀਰ, ਆਹ ਜਿਹੜੀ ਆਹ
ਇਹ ਭਾਜੀ ਮਤਲਬ ਕਿ ਉਹਦਾ ਹਾਰ ਲਾ ਲਓ ਜਿੱਦਾਂ, ਯਾਨੀ ਕਿ ਆਮ।
ਜਿਹੜਾ ਆਪਾਂ ਬਾਈ ਵਾਲੇ ਘੋੜੇ ਤੇ ਪਾਇਆ ਸੀ ਬ੍ਰਹਮਾਸਤਰ ਤੇ, ਇਹੀ ਪਾਇਆ ਸੀ ਨਾ।
ਹਾਂਜੀ ਹਾਂਜੀ, ਇਹੀ ਹੈ। ਹਾਂਜੀ, ਇਹੀ ਹੈ ਜੀ। ਹਾਂਜੀ ਹਾਂਜੀ, ਇਹ ਹੈਂਡਮੇਡ।
ਅੱਛਾ, ਇਹ ਆਪ ਤਿਆਰ ਕੀਤਾ ਤੁਸੀਂ ਇਹ ਵੀ ਜੀ? ਤੇ ਆਹ ਆ ਗਿਆ ਜੀ ਅਗਲੇ ਪਾਸੇ, ਆਹ ਕੀ ਹੈ
ਹਾਂਜੀ, ਇਹ ਜੇਰਬੰਦ, ਯਾਨੀ ਕਿ ਇਹ ਸਾਜ਼ ਦੇ ਨਾਲ ਲਾਉਣ ਦਾ।
ਜੀ? ਵਾਹ ਜੀ ਵਾਹ
ਇਹ ਬਾਈ ਹੁਣਾਂ ਨੇ ਇਹੋ ਜਿਹੇ ਫੁੰਮਣ ਨਹੀਂ ਇਹਨੂੰ ਲਾਉਣ ਦਿੱਤੇ, ਯਾਨੀ ਕਿ ਇੱਥੇ ਫੁੰਮਣ ਵੀ ਲਾ ਦਿੰਦੇ ਨੇ।
ਜੀ। ਇੱਕ ਬੜੀ ਚੰਗੀ ਲਗਾਮ ਵੀ ਮੈਂ ਤੁਹਾਡੇ ਤੋਂ ਰੰਗ ਬਰੰਗੀ ਵੇਖੀ ਸੀ, ਪਤਾ ਨਹੀਂ ਉਹ ਆਪਾਂ ਜਦੋਂ ਘੋੜੇ ਤੇ ਪਾਈ ਸੀ, ਉਹ ਰੱਸਾ ਟਾਈਪ ਜਿਹੜੀ ਹੁੰਦੀ ਆ, ਉਹ ਵੀ ਕਰਦੇ ਹੋ ਤਿਆਰ?
ਹਾਂਜੀ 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 ਹਾਂਜੀ, ਉਹ ਵੀ ਕਰ।
ਸਾਰੀਆਂ ਜੋ ਕੋਈ ਕਹਦੇ?
ਹਾਂਜੀ, ਜਿੱਦਾਂ ਦੀ ਕੋਈ ਕਹੇ।
ਵਾਹ ਜੀ ਵਾਹ। ਅੱਛਾ, ਆਪਾਂ ਆਪਣਾ ਨੰਬਰ ਬੋਲ ਦਈਏ ਤੇ ਭਰਾ ਕਿਸੇ ਨੇ ਸੁਵਿਧਾ ਲੈਣੀ ਹੈ ਤੇ ਕਿੰਨੇ ਕੁ ਟਾਈਮ 'ਚ, ਟਾਈਮ ਟੂਮ ਦਾ ਦੇ ਸਕਦੇ ਤੁਹਾਨੂੰ ਕਿੰਨੇ ਕੁ ਦਿਨਾਂ?
ਹਾਂਜੀ ਹਾਂਜੀ,
ਮੰਨ ਲਓ ਇਹਦੇ ਨਾਲ ਦੀ ਫੁਲਕਾਰੀ ਤਿਆਰ ਕਰਾਉਣੀ ਕਿਸੇ ਘੋੜੀਆਂ ਵਾਲੇ ਭਰਾ ਨੇ, ਕਿੰਨੇ ਟਾਈਮ 'ਚ ਤਿਆਰ ਕਰ ਦੋਗੇ?
ਮਤਲਬ ਕਿ 5 ਦਿਨ ਲੱਗ ਜਾਂਦੇ, 5 ਦਿਨ ਬਾਅਦ ਮਿਲ ਜੂ।
ਹਫਤੇ ਦੇ ਵਿੱਚ ਵੀ ਤਿਆਰ ਕਰਕੇ ਦੇ ਦੋਗੇ ਜੀ।
ਹਾਂਜੀ, ਹਫ਼ਤੇ ਦੇ ਵਿੱਚ ਵਿੱਚ ਮਿਲ।
ਤੇ ਆਪਣਾ ਸਰਨਾਮਾ ਇੱਕ ਵਾਰੀ ਫੇਰ, ਨੰਬਰ ਬੋਲ ਦਈਏ ਪਹਿਲਾਂ,
ਨੰਬਰ ਜੀ 6280918374,
ਹੌਲੀ ਜਿਹੀ ਬੋਲ ਇੱਕ ਵਾਰੀ ਫੇਰ
6280918374 ਜੀ।
ਜੀ। ਨਾਂ ਬਾਈ ਦਾ ਹੈਗਾ ਭਿੰਦਰ, ਤੇ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਹਾਂਜੀ,
ਮਿਹਨਤਕਸ਼ ਬੰਦਾ ਹੈ, ਮਿਹਨਤ ਕਰਨ ਵਾਲਾ ਬੰਦਾ ਹੈ, ਹੱਕ ਸੱਚ ਦੀ ਖਾਣ ਵਾਲਾ ਬੰਦਾ। ਤੇ ਆਪਾਂ ਜਿਹੜੇ ਮਿਹਨਤ ਕਰਨ ਵਾਲੇ ਭਰਾ ਨਾ, ਸਭ ਤੋਂ ਪਹਿਲੀ ਤੇ ਇਹ ਸੇਵਾ ਹੁੰਦੀ ਹੈ ਕਿ ਆਪਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਈਏ। ਆਪਾਂ ਨੂੰ ਸਮਾਨ ਜੇ ਨਹੀਂ ਵੀ ਚਾਹੀਦਾ, ਸੱਜਣ ਮਿੱਤਰ ਕਿਸੇ ਨੂੰ ਚਾਹੀਦਾ ਹੈ, ਭੈਣ ਭਰਾ ਨੂੰ ਚਾਹੀਦਾ, ਤੇ ਬਾਈ ਨੂੰ ਸ਼ੌਂਕ ਹੈ, ਇਹ ਕੰਮ ਹੈ ਸ਼ੌਂਕ ਦੇ ਤੰਦ ਜਿਹੜੇ ਪਾਉਣ ਵਾਲੇ ਹੁੰਦੇ ਆ, ਤੇ ਜਿਹੜੇ ਸ਼ੌਂਕੀਆ ਭਰਾ ਸ਼ੌਂਕ ਇਹਨਾਂ ਚੀਜ਼ਾਂ ਦਾ ਰੱਖਦੇ ਆ, ਉਹ ਹੀ ਇਹਨਾਂ ਦੀ ਮਹੱਤਤਾ ਸਮਝ ਸਕਦੇ ਆ ਕਿ ਜਦੋਂ ਮੰਡੀਆਂ 'ਚ ਜਾਂਦੇ ਆ, ਜਦੋਂ ਆਪਾਂ ਕਿਤੇ ਕਹਿ ਦੋ ਨਾ ਕਿ ਡਿਸਪਲੇ ਘੋੜਾ ਕਰਦੇ ਆ ਜਾਂ ਸ਼ੋਆਂ 'ਚ ਲੈ ਕੇ ਜਾਂਦੇ ਆ ਡਿਸਪਲੇ ਕਰਨ ਲਈ, ਉਦੋਂ ਇਹ ਹਾਰ ਸ਼ਿੰਗਾਰ ਦਾ ਨਾ ਬੜਾ ਮਹੱਤਵਪੂਰਨ ਸਮਝਿਆ ਜਾਂਦਾ ਤੇ ਬੜਾ ਚਾਹ ਕੇ ਭਰਾ ਇਹਨੂੰ ਪਸੰਦ ਕਰਦੇ ਆ। ਤੇ ਤੁਸੀਂ ਵੀ ਬੜੇ ਵਾਜਬ ਰੇਟ ਤੇ ਵੀਰ ਤੋਂ ਸੇਵਾ ਲੈ ਸਕਦੇ ਹੋ। ਕਿੱਦਾਂ ਲੱਗੀ ਵੀਡੀਓ? ਵੀਡੀਓ ਦੀ ਸਾਂਝ ਜ਼ਰੂਰ ਪਾ ਦਿਓ। ਅਗਲੀ ਵੀਡੀਓ ਨਾਲ ਮਿਲਦੇ ਆ, ਧੰਨਵਾਦ। ਓਕੇ ਮਿੰਦਰ ਵੀਰ, ਧੰਨਵਾਦ, ਧੰਨਵਾਦ।
ਓਕੇ ਜੀ।
Okay sir.